ਲਓ ਬਈ, ਗੱਲ ਤਾਂ ਆਪਾਂ ਇਹ ਕਰਦੇ ਹਾਂ, ਸਾਰਾ ਦਿਨ ਨਾ ਆਪਾਂ ਕੂੜਾ ਢੋਂਦੇ ਫਿਰਦੇ ਹਾਂ, ਕੂੜਾ ਇਕੱਠਾ ਕਰਦੇ ਫਿਰਦੇ ਹਾਂ, ਤੇ ਜਿੰਨਾ ਚਿਰ ਆਪਾਂ ਸੱਥ 'ਚ ਗੱਪ ਮਾਰਦੇ ਹਾਂ ਨਾ, ਤੇ ਓਨਾ ਚਿਰ ਆਪਾਂ ਰੱਬ ਦਾ ਨਾਂ ਧਿਆ ਲਿਆ ਕਰੀਏ। ਤੇ ਇਹ ਮੈਂ ਤਾਂ ਹੀ ਗੀਤ ਲਿਖਦਾ ਹੁੰਦਾ, ਜਿੰਨੇ ਕੁ ਮੈਨੂੰ ਔੜਦੇ ਆ, ਵੀ ਭਾਈ ਸਤਿਗੁਰ ਦੇ ਚਰਨਾਂ 'ਚ ਬੈਠ ਕੇ ਨਾਮ ਜਪ ਲਿਆ ਕਰੋ, ਭਾਵੇਂ ਦੋ ਘੜੀ ਜਪ ਲਿਆ ਕਰੋ, ਜ਼ਿਆਦੇ ਨਹੀਂ ਤਾਂ। ਤੇ ਊਂ ਤਾਂ ਵੈਸੇ ਰੋਟੀ ਖਾਂਦੇ, ਕੋਈ ਨੀਰਾ ਵੱਢਦੇ, ਕੁਛ ਵੀ ਕੰਮ ਕਰਦੇ ਹਾਂ ਖੇਤੀ ਦੇ ਵਿੱਚ ਆਪਾਂ, ਤੁਰੇ ਫਿਰਦੇ ਆਪਾਂ ਰੱਬ ਦਾ ਨਾਂ ਲੈ ਸਕਦੇ ਹਾਂ। ਪਰ ਆਹ ਜਿਹੜਾ ਗੀਤ ਹੈ ਨਾ ਚਾਰ ਕੁ ਲਾਈਨਾਂ ਦਾ, ਇਹ ਵੀ ਐਂ ਹੈ, ਸਤਿਗੁਰ ਦੇ ਨਾਲ ਹੀ ਆਪਾਂ ਜੋੜਨ ਦੀ ਸਕੀਮ ਕਰੀ ਆ ਲੋਕਾਂ ਨੂੰ ਵੀ ਜੁੜੋ ਭਾਈ, ਸਤਿਗੁਰ ਦੇ ਚਰਨਾਂ ਦੇ ਵਿੱਚ ਬੈਠ ਕੇ ਆਪਾਂ ਨਿੱਘ ਮਾਣ ਸਕਦੇ ਹਾਂ ਸਤਿਗੁਰ ਦੀ ਗੋਦ ਦਾ। ਲਓ ਸੁਣੋ ਜੀ ਗੀਤ ਜੈ ਸਿੰਘ ਵਾਲੇ ਅਨਪੜ੍ਹ ਦਾ, ਕੀ ਲਿਖਦਾ। ਸਤਿਗੁਰ ਦੇ ਨਾਲ ਪਾ ਲਾ ਦੋਸਤੀ ਚਰਨਾਂ ਵਿੱਚ ਸਿਰ ਧਰ ਕੇ। ਸਤਿਗੁਰ ਦੇ ਨਾਲ ਪਾ ਲਾ ਦੋਸਤੀ ਚਰਨਾਂ ਵਿੱਚ ਸਿਰ ਧਰ ਕੇ। ਸਤਿਗੁਰ ਦਾ ਤੂੰ ਹੋ ਜਾ, ਲੈਣਾ ਕੀ ਲੋਕਾਂ ਨਾਲ ਲੜ ਕੇ। ਸਤਿਗੁਰ ਦਾ ਤੂੰ ਹੋ ਜਾ, ਲੈਣਾ ਕੀ ਲੋਕਾਂ ਨਾਲ ਲੜ ਕੇ। ਸੱਥਾਂ ਦੇ ਵਿੱਚ ਗੱਪ ਮਾਰਦਾ ਰੱਬ ਦਾ ਨਾਮ ਧਿਆ ਲਾ। ਸੱਥਾਂ ਦੇ ਵਿੱਚ ਗੱਪ ਮਾਰਦਾ ਰੱਬ ਦਾ ਨਾਮ ਧਿਆ ਲਾ। ਸੁੱਖਾਂ ਦਾ ਜੋ ਚੱਲਦਾ ਸਮੁੰਦਰ ਵਿੱਚ ਤੂੰ ਡੁਬਕੀ ਲਾ ਲਾ। ਸੁੱਖਾਂ ਦਾ ਜੋ ਚੱਲਦਾ ਸਮੁੰਦਰ ਵਿੱਚ ਤੂੰ ਡੁਬਕੀ ਲਾ ਲਾ। ਬਿਨਾਂ ਗੱਲ ਤੋਂ ਦੁਨੀਆਂ ਦੇ ਵਿੱਚ ਕਿਉਂ ਫਿਰਦਾ ਤੂੰ ਡਰ ਕੇ? ਸਤਿਗੁਰ ਦਾ ਤੂੰ ਹੋ ਜਾ, ਲੈਣਾ ਕੀ ਲੋਕਾਂ ਨਾਲ ਲੜ ਕੇ। ਕੂੜ ਦੀ ਦੁਨੀਆ ਵਿੱਚ ਤੂੰ ਰਹਿ ਕੇ ਕੂੜਾ ਇਕੱਠਾ ਕਰਦਾ। ਕੂੜ ਦੀ ਦੁਨੀਆ ਵਿੱਚ ਤੂੰ ਰਹਿ ਕੇ ਕੂੜਾ ਇਕੱਠਾ ਕਰਦਾ। ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਕਿਉਂ ਲੋਕਾਂ ਨਾਲ ਲੜਦਾ? ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਕਿਉਂ ਲੋਕਾਂ ਨਾਲ ਲੜਦਾ? ਨਾਮ ਧਿਆ ਲਾ ਰੱਬ ਦਾ ਓਏ ਤੂੰ ਗੁਰੂ ਘਰਾਂ ਵਿੱਚ ਵੜ ਕੇ। ਸਤਿਗੁਰ ਦਾ ਤੂੰ ਹੋ ਜਾ, ਲੈਣਾ ਕੀ ਲੋਕਾਂ ਨਾਲ ਲੜ ਕੇ। ਸਤਿਗੁਰ ਦਾ ਤੂੰ ਹੋ ਜਾ, ਲੈਣਾ ਕੀ ਲੋਕਾਂ ਨਾਲ ਲੜ ਕੇ।
ਜਿੰਨਾ ਚਿਰ ਤੂੰ ਕਰੇਂ ਚੁਗਲੀਆਂ, ਰੱਬ ਦਾ ਨਾਮ ਧਿਆ ਲਾ। ਜਿੰਨਾ ਚਿਰ ਤੂੰ ਕਰੇਂ ਚੁਗਲੀਆਂ, ਰੱਬ ਦਾ ਨਾਮ ਧਿਆ ਲਾ। ਚਰਨੀਂ ਲੱਗ ਜਾ ਸਤਿਗੁਰ ਦੇ, ਤੂੰ ਖੁਸ਼ੀਆਂ ਝੋਲੀ ਪਾ ਲਾ। ਚਰਨੀਂ ਲੱਗ ਜਾ ਸਤਿਗੁਰ ਦੇ, ਤੂੰ ਖੁਸ਼ੀਆਂ ਝੋਲੀ ਪਾ ਲਾ। ਅਨਪੜ੍ਹ ਨੂੰ ਤੂੰ ਵੇਖ ਵੇਖ ਕਿਉਂ ਮਰਦਾ ਏਂ ਸੜ ਸੜ ਕੇ? ਅਨਪੜ੍ਹ ਨੂੰ ਤੂੰ ਵੇਖ ਵੇਖ ਕਿਉਂ ਮਰਦਾ ਏਂ ਸੜ ਸੜ ਕੇ? ਸਤਿਗੁਰ ਦਾ ਤੂੰ ਹੋ ਜਾ, ਲੈਣਾ ਕੀ ਲੋਕਾਂ ਨਾਲ ਲੜ ਕੇ। ਸਤਿਗੁਰ ਦਾ ਤੂੰ ਹੋ ਜਾ, ਲੈਣਾ ਕੀ ਲੋਕਾਂ ਨਾਲ ਲੜ ਕੇ। ਇਹਦੇ ਵਿੱਚ ਵੀ ਇਹੀ ਸੰਦੇਸ਼ ਦਿੱਤਾ ਆਪਾਂ ਵੀ ਯਾਰ ਕਿਉਂ ਮੇਰੇ ਤੇ ਮੱਚੀ ਜਾਂਦਾ ਤੂੰ, ਕਿਉਂ ਤੂੰ ਮੇਰੇ ਨਾਲ ਵਿਰੋਧ ਕਰੀ ਜਾਂਦਾ? ਮੈਂ ਤਾਂ ਹਰ ਸਮੇਂ ਚਰਨਾਂ ਦੀ ਧੂੜ ਆ ਲੋਕਾਂ ਦੇ। ਤੇ ਮਿੱਧੀ ਜਾਣ ਜਿਵੇਂ ਬੀਹੀ 'ਚ ਗਲੀਆਂ ਦੇ ਵਿੱਚ ਕੱਖ ਹੁੰਦੇ ਆ, ਕੱਖਾਂ ਨੂੰ ਲੋਕ ਮਿੱਧੀ ਜਾਂਦੇ ਆ, ਆਪਾਂ ਤਾਂ ਉਹੇ ਜਿਹੇ ਬੰਦੇ ਆ ਕੱਖਾਂ ਵਰਗੇ। ਤੇ ਮਿੱਧੀ ਜਾਣ ਦੇ, ਕੋਈ ਗੱਲ ਨਹੀਂ। ਉਹ ਮੈਂ ਇੱਕ ਪਿੱਛੇ ਜਿਹੇ ਗੀਤ ਲਿਖਿਆ ਸੀਗਾ ਇੱਕ ਗੁਰੂ ਨਾਨਕ ਦੇਵ ਜੀ ਦਾ, ਉਹਦੇ ਵਿੱਚ ਇਹੀ ਜ਼ਿਕਰ ਕੀਤਾ ਸੀਗਾ ਵੀ ਜੈ ਸਿੰਘ ਵਾਲਾ ਅਨਪੜ੍ਹ ਸਾਰੇ ਮੁਲਕ ਦੇ ਨਾਲੋਂ ਗਰੀਬ ਜਿਹਾ, ਕੋਈ ਭਾਲੇ ਤੋਂ ਨਹੀਂ ਮਿਲਣਾ ਬਾਬੇ ਨਾਨਕ ਜਿਹੇ ਫਕੀਰ ਜਿਹਾ। ਬਾਬੇ ਨਾਨਕ ਵਰਗਾ ਫਕੀਰ ਨਹੀਂ ਮਿਲਣਾ ਆਪਾਂ ਨੂੰ ਤੇ ਨਾ ਹੀ ਮੇਰੇ ਵਰਗਾ ਗਰੀਬ ਮਿਲਣਾ। ਗਰੀਬ ਉਹ ਹੁੰਦਾ ਹੈ, ਪੈਸੇ ਨਾਲ ਨਹੀਂ ਹੁੰਦਾ, ਇਹ ਤਾਂ ਐਵੇਂ ਆਪਣੀਆਂ ਝੂਠੀਆਂ ਸ਼ੋਹਰਤਾਂ ਹੈ। ਜਿਹੜਾ ਬੰਦਾ ਅੰਦਰੋਂ ਆਖੇ ਵੀ ਆਪਾਂ ਲੜਨਾ ਨਹੀਂ ਕਿਸੇ ਨਾਲ, ਵਿਰੋਧ ਨਹੀਂ ਕਰਨਾ ਆਪਾਂ, ਕੋਈ ਆਪਣਾ ਨੁਕਸਾਨ ਕਰ ਗਿਆ ਤਾਂ ਵੀ ਚੁੱਪ ਕਰ ਜਾਓ, ਤੇ ਜੇ ਆਪਾਂ ਨੂੰ ਕੋਈ ਗਾਲਾਂ ਦੇ ਗਿਆ ਤਾਂ ਵੀ ਚੁੱਪ ਕਰ ਜਾਓ, ਉਹਨੂੰ ਕਹਿੰਦੇ ਆ ਗਰੀਬ। ਤੇ ਅਸੀਂ ਸਮਝ ਰੱਖਿਆ ਵੀ ਉਹਦੇ ਕੋਲ ਪੈਸੇ ਥੋੜ੍ਹੇ ਹੈ, ਉਹਦੇ ਕੋਲ ਬਾਹਲੀਆਂ ਜ਼ਮੀਨਾਂ ਹੈ, ਉਹਦੇ ਪਲਾ ਵੱਡੇ ਵੱਡੇ ਲੱਗੇ ਨਾ, ਜਿਵੇਂ ਕਹਿ ਲਈਏ ਵੀ ਪੈਟਰੋਲ ਪੰਪ ਲੱਗੇ ਆ, ਹੋਰ ਬੜਾ ਕੁਛ, ਤੇ ਉਹ ਸਾਰਾ ਕੁਛ ਇੱਥੇ ਹੀ ਰਹਿ ਜਾਣਾ। ਬਸ 3.5 ਫੁੱਟ ਧਰਤੀ ਮਿਲੂਗੀ ਤੇ ਬਸ, ਜਾਂ ਵੱਧ ਤੋਂ ਵੱਧ ਕੁਇੰਟਲ ਲੱਕੜਾਂ ਮਿਲਣਗੀਆਂ। ਤੇ ਬਿਨਾਂ ਜੇਬ ਗੀਝੇ ਦਾ ਆਪਾਂ ਨੂੰ ਜਾਂਦਿਆਂ ਨੂੰ ਕੱਫਣ ਮਿਲੂਗਾ, ਜਿਹਦੇ ਵਿੱਚ ਆਪਾਂ ਲੁਕੋ ਨਹੀਂ ਸਕਦੇ ਕੁਛ। ਕਿੰਨੀ ਇੱਥੇ ਕੂੜ ਇਕੱਠਾ ਕਰ ਲਓ ਮਾਇਆ, ਠੱਗੀਆਂ ਮਾਰ ਲਓ, ਝੂਠ ਤੂਫਾਨ, ਤੇ ਆਪਣੇ ਕੱਫਣ ਤਾਂ ਉਹ ਹੋਊਗਾ ਜਿਹਦੇ ਜੇਬ ਤੇ ਕੋਈ ਵੀ ਉਹਦੇ ਗੀਝਾ ਨਹੀਂ ਹੁੰਦਾ। ਖਾਲੀ ਆਏ ਸੀ ਆਪਾਂ, ਬਸ ਇੰਨਾ ਵੀ ਆਏ ਆਪਾਂ ਨੰਗੇ ਸੀਗੇ, ਹੁਣ ਥੋੜ੍ਹਾ ਜਿਹਾ ਢੱਕ ਦੇਣਗੇ। ਗੱਲ ਇੰਨੀ ਹੈ, ਨਾਲ ਨਹੀਂ ਕੋਈ ਜਾਣਾ। ਤੇ ਮੇਰੀ ਵੀਡੀਓ ਸੁਣ ਕੇ, ਸਾਰੀ ਵੇਖ ਕੇ, ਤੇ ਤੁਸੀਂ ਨਾ ਕਿਰਪਾ ਕਰਕੇ ਜਿਹੜਾ ਹੈਗਾ ਮੈਨੂੰ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ, ਲਾਇਕ ਕਰ ਦਿਆ ਕਰੋ ਤੇ ਫੋਲੋ ਕਰ ਦਿਆ ਕਰੋ, ਤੇ ਤੁਹਾਡੀ ਮੈਂ ਸੇਵਾ ਕਰਦਾ ਰਹੂੰਗਾ। ਤੁਹਾਡਾ ਆਪਣਾ ਅਨਪੜ੍ਹ ਜੈ ਸਿੰਘ ਵਾਲਾ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ।